ਹੈ, ਕੁੜੀਆਂ ਦੇ college ਦੇ ਬਾਹਰ ਗੇੜੀਆਂ ਲਗਾਈਆਂ ਜਾਂਦੀਆਂ ਮੁੰਡਿਆਂ ਵੱਲੋਂ ਤੇ ਉਸ ਦੇ ਰਿਗਾਰਡਿੰਗ ਸੀਗਾ ਜੀ ਨਾਕਾ?
ਹਾਂਜੀ, ਉਸੇ ਦੇ ਰਿਗਾਰਡਿੰਗ ਸੀਗਾ। ਮਾਨਯੋਗ ਸੀਪੀ ਸਾਹਿਬ ਵੱਲੋਂ ਹੁਕਮ ਸੀਗਾ ਕਿ ਜਿਹੜੇ ਵੀ ਐਸਐਚਓ ਨੂੰ ਹੁਕਮ ਹੋਇਆ ਸੀਗਾ, ਉਹਨਾਂ ਦੇ ਏਰੀਆ ਦੇ ਵਿੱਚ ਜਿਹੜੇ ਵੀ ਲੜਕੀਆਂ ਦੇ college ਜਾਂ ਸਕੂਲ ਹੈ, ਉੱਥੇ ਥੋੜ੍ਹੇ ਸਖਤਾਈ ਕੀਤੀ ਜਾਵੇ। ਜਿਹੜੇ ਵੀ ਨੌਜਵਾਨ ਮੁੰਡੇ ਉੱਥੇ ਬਗੈਰ ਮਤਲਬ ਤੋਂ ਮੋਟਰਾਂ 'ਤੇ ਗੇੜੀਆਂ ਮਾਰਦੇ ਫਿਰਦੇ ਆ, ਉਹਨਾਂ ਨੂੰ ਜਿਹੜੇ ਨੱਥ ਪਾਈ ਜਾਵੇ। ਉਹਦੇ ਤਹਿਤ ਅਸੀਂ ਅੱਜ ਇੱਥੇ ਨਾਕਾ ਲਾਇਆ ਸੀਗਾ, ਜਿਹਦੇ ਵਿੱਚ ਅਸੀਂ ਤਕਰੀਬਨ 12-13 ਚਲਾਨ, 15-16 ਚਲਾਨ ਕੱਟੇ ਆ। ਤਕਰੀਬਨ 4-5 ਮੋਟਰਸਾਈਕਲ ਬੌਂਡ ਵੀ ਕੀਤੇ ਆ, ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੈਗੇ ਸੀਗੇ। ਤੇ ਸੀਪੀ ਸਾਹਿਬ ਦਾ ਹੁਕਮ ਸੀ, ਜਿਹੜਾ ਲੜਕੀਆਂ ਦੇ college ਜਾਂ ਸਕੂਲ ਹੈਗੇ ਆ, ਜਿਹੜੇ ਉੱਥੇ ਹੁੱਲੜਬਾਜ਼ ਜਿਹੜੇ ਘੁੰਮਦੇ ਫਿਰਦੇ, ਗੇੜੀਆਂ ਮਾਰਦੇ ਫਿਰਦੇ ਨੇ, ਉਹਨਾਂ ਤੇ ਨੱਥ ਪਾਈ ਜਾਵੇ। ਉਹਨੂੰ ਮੰਦਰ ਜਾਂ ਰੱਖਦੇ ਹੋਏ ਅੱਜ 12 ਤੋਂ ਲੈ ਕੇ 2 ਵਜੇ ਤੱਕ ਸਪੈਸ਼ਲ ਜਿਹੜੀ checking ਕੀਤੀ ਗਈ ਆ। ਤਕਰੀਬਨ ਅਸੀਂ 4 ਕੁ ਸਕੂਟਰ ਮੋਟਰਸਾਈਕਲ ਬੰਦ ਵੀ ਕੀਤੇ, ਜਿਹੜੇ ਪੇਪਰ ਨਹੀਂ ਸੀਗੇ, ਹੈਲਮੇਟ ਨਹੀਂ ਸੀ, ਜਾਂ ਜਿਹੜਾ ਅਵਾਰਾਗਰਦੀ ਕਰਦੇ, 12-13 ਚਲਾਨ ਵੀ ਉਹਨਾਂ ਦੇ ਕੱਟੇ ਆ।
ਕੀ ਪੁਲਿਸ ਵੱਲੋਂ ਕੀ ਅਪੀਲ ਹੈ ਜੀ?
ਅਸੀਂ ਇਹੀ ਕਹਾਂਗੇ ਜਿਹੜਾ ਆਪਣੇ ਆਪ ਨੂੰ ਸੁਧਰਨ ਵੀ ਸੁਧਰਨ, ਔਰ ਗਲਤ ਇੱਕ ਤਾਂ ਰੋਂਗ ਸਾਈਡ, ਇੱਕ ਹੈਲਮਟ ਤੋਂ ਬਗੈਰ ਆਪਣੇ ਕਾਗਜ਼ ਪੱਤਰ ਜੋ ਵੀ ਹੈ ਪੂਰੇ ਕੰਪਲੀਟ ਰੱਖਣ ਤੇ ਗਲਤ ਕੰਮ ਨਾ ਕਰਨ। ਜਿੱਦਾਂ ਲੜਕੀ ਦਾ college ਹੈਗਾ, ਇੱਥੇ ਆ ਕੇ ਜਿਹੜਾ ਵੀ ਖੜੂਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਠੀਕ ਹੈ।
ਸਰ, ਅੱਜ ਦੇ ਸਮੇਂ 'ਚ ਜਿਹੜਾ ਮੋਟਰਸਾਈਕਲ ਸਕੂਟਰ ਇੱਕ ਟ੍ਰੈਂਡ ਬਣਾ ਲਿਆ, ਤਿੰਨ ਤਿੰਨ ਬੈਠ ਕੇ ਜਾਂਦੇ ਆ, ਚਾਰ ਚਾਰ ਬੈਠ ਕੇ ਜਾਂਦੇ ਆ, ਉਹ ਪੁਲਿਸ ਕਿਸ ਤਰ੍ਹਾਂ ਕਾਰਵਾਈ ਕਰਦੀ ਹੈ?
ਉਹਨਾਂ ਦੀ ਆਪਣੀ ਸਖਤਾਈ ਕਰਦੇ, ਉਹਨਾਂ ਦੇ ਚਲਾਨ ਕਰਦੇ ਆ ਜੀ। ਬੌਂਡ ਕਰਨਾ ਬੌਂਡ ਵੀ ਕਰਦੇ, ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੋਏਗਾ ਉਹਨੂੰ ਬੌਂਡ ਵੀ ਕਰੀਦਾ ਹੈਗਾ।
ਦੇ ludhiana ਦੇ ਖਾਲਸਾ college ਫॉर ਵੂਮਨ ਦੇ ਬਾਹਰ ਖੜੇ ਆ, ਜਿੱਥੇ ਇਸ ਸਮੇਂ ਵੱਡਾ ਨਾਕਾ ਜਿਹੜਾ ਕਿ ਪੁਲਿਸ ਵੱਲੋਂ ਲਗਾਇਆ ਗਿਆ, ਜਿੱਥੇ ludhiana ਦੇ ਸੀਪੀ ਵੀ ਖੁਦ ਵੀ ਉੱਥੇ ਮੌਕੇ ਤੇ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਈਵ ਟੀਜ਼ਿੰਗ ਦੇ ਕਾਫੀ ਜ਼ਿਆਦਾ ਮਾਮਲੇ ਜਿਹੜੇ ਕਿ ਇੱਥੇ ਨਜ਼ਰ ਆਉਂਦੇ ਸੀਗੇ ਕਿ ਜਿਹੜਾ ਛੁੱਟੀ ਦੇ ਸਮੇਂ ਇੱਥੇ ਮੁੰਡਿਆਂ ਵੱਲੋਂ ਜਿਹੜੇ ਕੀ ਹੈ ਗੇੜੇ ਵਗੈਰਾ ਲਗਾਏ ਜਾਂਦੇ ਸੀਗੇ ਜਾਂ ਈਵ ਟੀਜ਼ਿੰਗ ਜਿਹੜੀ ਕਿ ਕੀਤੀ ਜਾਂਦੀ ਸੀ। ਉਸ ਦੇ ਚੱਲਦੇ ਹੋਏ ਜਿਹੜਾ ਕੀ ਹੈ ਅੱਜ ਇੱਥੇ ਸਪੈਸ਼ਲ ਇੱਕ ਨਾਕਾ ਜਿਹੜਾ ਕੀ ਹੈ ਲਗਾਇਆ ਗਿਆ। ਤਾਂ checking ਇਸ ਸਮੇਂ ਜਿਹੜੀ ਤੁਸੀਂ ਚੱਲਦੀ ਹੋਈ ਦੇਖ ਸਕਦੇ ਹੋ ਤੇ ਅਣਪਛਾਤੇ ਜਿਹੜੇ ਬੰਦੇ ਜਾਂ ਚਲੋ ਕਹਿ ਲਓ ਜਿਨ੍ਹਾਂ ਉੱਤੇ ਮਾੜੀ ਜਿਹੀ ਸ਼ੱਕ ਆਉਂਦਾ ਹੈ ਤਾਂ ਉਹਨਾਂ ਦੀ ਜਿਹੜੀ ਕੀ checking ਵੀ ਕੀਤੀ ਜਾਂਦੀ ਹੈ। ਤੇ ਇਸ ਸਮੇਂ ਜਿਹੜਾ ਪਹਿਲਾਂ ਇੱਕ ਬੁਲਟ ਸਵਾਰ ਨੂੰ ਜਿਹੜਾ ਕਿ ਰੋਕਿਆ ਗਿਆ, ਜਿਸ ਦੇ ਕੋਲੇ ਨਾ ਹੈਲਮਟ ਸੀਗਾ, ਉਸ ਨੂੰ ਰੋਕ ਕੇ ਉਸ ਦਾ ਚਲਾਨ ਵੀ ਜਿਹੜਾ ਕੀ ਹੈ ਕੀਤਾ ਜਾਏਗਾ। ਤੇ ਇਸ ਸਮੇਂ ਜਿਹੜਾ ਕੀ ਹੈ ਨਾਕਾ ਇੱਥੇ ਲੱਗਿਆ ਹੋਇਆ ਹੈ ਤੇ checking ਜਿਹੜੀ ਕਿ ਚੱਲਦੀ ਪਈ ਹੈ। ਜਿਹੜਾ ਵੀ ਬੰਦਾ ਵੱਧ ਗੇੜੇ ਇੱਥੇ ਲਾਉਂਦਾ ਹੋਇਆ ਨਜ਼ਰ ਆਉਂਦਾ ਹੈ ਜਾਂ ਵਿਦਆਊਟ ਹੈਲਮਟ ਜਿਹੜਾ ਕਿ ਨਜ਼ਰ ਆਉਂਦਾ ਹੈ ਤਾਂ ਉਸ ਨੂੰ checking ਵਾਸਤੇ ਜਿਹੜਾ ਕੀ ਹੈ ਰੋਕ ਲਿਆ ਜਾਂਦਾ। ਤਾਂ ਤੁਹਾਨੂੰ ਤਸਵੀਰਾਂ ludhiana ਦੇ ਖਾਲਸਾ college ਫॉर ਵੂਮਨ ਦੀਆਂ ਬਾਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਨਾਕਾ ਜਿਹੜਾ ਕੀ ਹੈ ਪੁਲਿਸ ਵੱਲੋਂ ਲਗਾਇਆ ਗਿਆ ਵੀ ਜਿਹੜੇ ਮੁੰਡੇ ਕੁੜੀਆਂ ਦੇ college ਦੇ ਬਾਹਰ ਜਿਹੜੇ ਕੀ ਹੈ ਗੇੜੇ ਲਾਉਂਦੇ ਨੇ, ਈਵ ਟੀਜ਼ਿੰਗ ਕਰਦੇ ਨੇ, ਤਾਂ ਉਹਨਾਂ ਦੇ ਖਿਲਾਫ ਜਿਹੜਾ ਕੀ ਹੈ ਸਖਤ। ਸਾਡੇ ਨਾਲ ਪੁਲਿਸ ਅਧਿਕਾਰੀ ਮੌਜੂਦ ਨੇ। ਅੱਜ ਖਾਲਸਾ college ਫॉर ਵੂਮਨ ਦੇ ਬਾਹਰ ਜਿਹੜਾ ਕੀ ਹੈ ਨਾਕਾ ਲਗਾਇਆ ਗਿਆ ਸੀਗਾ। ਤਾਂ ਸਰ, ਅੱਜ ਜਿਹੜਾ ਇਹਦਾ ਮੋਟਿਵ ਕੀ ਸੀਗਾ ਨਾਕੇ ਦਾ? ਕਿਉਂਕਿ ਆਪਾਂ ਦੇਖਦੇ ਹਾਂ ਵੀ ਇੱਥੇ ਕਾਫੀ ਜ਼ਿਆਦਾ ਈਵ ਟੀਜ਼ਿੰਗ ਹੁੰਦੀ ਹੈ, ਕੁੜੀਆਂ ਦੇ college ਦੇ ਬਾਹਰ ਗੇੜੀਆਂ ਲਗਾਈਆਂ ਜਾਂਦੀਆਂ ਮੁੰਡਿਆਂ ਵੱਲੋਂ, ਤੇ ਉਸ ਦੇ ਰਿਗਾਰਡਿੰਗ ਸੀਗਾ ਜੀ ਨਾਕਾ?
ਹਾਂਜੀ, ਉਸੇ ਦੇ ਰਿਗਾਰਡਿੰਗ ਸੀਗਾ। ਮਾਨਯੋਗ ਸੀਪੀ ਸਾਹਿਬ ਵੱਲੋਂ ਹੁਕਮ ਸੀਗਾ ਕਿ ਜਿਹੜੇ ਵੀ ਐਸਐਚਓ ਨੂੰ ਹੁਕਮ ਹੋਇਆ ਸੀਗਾ, ਉਹਨਾਂ ਦੇ ਏਰੀਆ ਦੇ ਵਿੱਚ ਜਿਹੜੇ ਵੀ ਲੜਕੀਆਂ ਦੇ college ਜਾਂ ਸਕੂਲ ਹੈ, ਉੱਥੇ ਥੋੜ੍ਹੇ ਸਖਤਾਈ ਕੀਤੀ ਜਾਵੇ। ਜਿਹੜੇ ਵੀ ਨੌਜਵਾਨ ਮੁੰਡੇ ਉੱਥੇ ਬਗੈਰ ਮਤਲਬ ਤੋਂ ਮੋਟਰਾਂ 'ਤੇ ਗੇੜੀਆਂ ਮਾਰਦੇ ਫਿਰਦੇ ਆ, ਉਹਨਾਂ ਨੂੰ ਜਿਹੜੇ ਨੱਥ ਪਾਈ ਜਾਵੇ। ਉਹਦੇ ਤਹਿਤ ਅਸੀਂ ਅੱਜ ਇੱਥੇ ਨਾਕਾ ਲਾਇਆ ਸੀਗਾ, ਜਿਹਦੇ ਵਿੱਚ ਅਸੀਂ ਤਕਰੀਬਨ 12-13 ਚਲਾਨ, 15-16 ਚਲਾਨ ਕੱਟੇ ਆ। ਤਕਰੀਬਨ 4-5 ਮੋਟਰਸਾਈਕਲ ਬੌਂਡ ਵੀ ਕੀਤੇ ਆ ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੈਗੇ ਸੀਗੇ, ਔਰ ਕਈਆਂ ਨੇ ਹੈਲਮਟ ਵੀ ਨਹੀਂ ਪਾਇਆ ਸੀਗਾ, ਵੈਸੇ ਹੀ ਘੁੰਮਦੇ ਫਿਰਦੇ ਸੀਗੇ, ਔਰ ਉਹਨਾਂ ਤੇ ਪੂਰੀ ਸਖਤਾਈ ਕੀਤੀ ਆ। ਔਰ ਜਿਹੜੀਆਂ ਹੁਣ ਰੇਹੜੀਆਂ ਲੱਗੀਆਂ ਹੋਈਆਂ, ਰੇਹੜੀਆਂ ਨੂੰ ਵੀ ਵਾਰਨਿੰਗ ਦੇ ਦਿੱਤੀ ਆ, ਕਿਉਂਕਿ ਆ ਕੇ ਨੌਜਵਾਨ ਇੱਥੇ ਰੇਹੜੀਆਂ ਦੇ ਕੋਲ ਖੜੇ ਹੁੰਦੇ ਆ, ਵੀ ਇਹਨਾਂ ਨੂੰ ਇਹ ਕਹਿਤਾ ਵੀ ਕੱਲ੍ਹ ਤੋਂ ਜਿਹੜੀ ਰੇਹੜੀ ਆ ਸਕੂਲ ਦੇ ਗੇਟ ਤੋਂ ਤਕਰੀਬਨ 100 ਮੀਟਰ ਦੇ ਦੂਰ ਤੇ ਹੋਊਗੀ, ਜਿਹਨੇ ਨਾ ਇਹ ਰੇਹੜੀ ਦੂਰ ਕੀਤੀ ਉਹਦੇ ਖਿਲਾਫ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਆਪਾਂ ਦੇਖਦੇ ਹਾਂ ਵੀ ਇਸ ਛੋਟੇ ਜਿਹੇ ਏਰੀਆ ਵਿੱਚ 2 ਤੋਂ 3 college ਜਿਹੜੇ ਪੈਂਦੇ ਨੇ, ਜਿੱਥੇ ਇਹ ਮੁੰਡਿਆਂ ਦਾ college ਵੀ ਨਾਲ ਹੀ ਪੈਂਦਾ, ਤਾਂ ਕੀ ਉਹ ਮੁੰਡਿਆਂ ਦੇ ਆਈਡੀ ਕਾਰਡ ਵੀ ਚੈੱਕ ਕੀਤੇ ਜਾਣਗੇ ਜਿਹੜੇ ਮੀਨਸ ਫੜੇ ਜਾਣਗੇ ਇੱਥੇ, ਜਿੰਨੇ ਜਿਹੜੇ ਅਣਪਛਾਤੇ ਲੱਗਣਗੇ ਇੱਥੇ?
ਬਿਲਕੁਲ ਜੀ ਬਿਲਕੁਲ, ਪੂਰੇ ਉਹਨਾਂ ਪ੍ਰੂਫ ਚੈੱਕ ਕਰਾਂਗੇ, ਉਹਨਾਂ ਦੇ ਜਿਹੜੇ ਜਿਸ ਵਹੀਕਲ ਤੇ ਉਹਨਾਂ ਵਹੀਕਲ ਦੇ ਕਾਗਜ਼ ਪੱਤਰ ਚੈੱਕ ਕਰਾਂਗੇ, ਉਹਨਾਂ ਦਾ ਆਪਣਾ ਵੀ ਕੋਈ ਆਇਡੈਂਟੀਫਿਕੇਸ਼ਨ ਜਿਹੜੀ ਹੋਊਗੀ ਉਹ ਚੈੱਕ ਜ਼ਰੂਰ ਕਰਾਂਗੇ, ਅੱਗੇ ਤੋਂ ਪੂਰੀ ਸਖਤਾਈ ਕਰਾਂਗੇ।
ਹੋਰ ਵੀ ਕੁੜੀਆਂ ਦੇ college ਇੱਕ ਮਾਡਲ ਟਾਊਨ ਵੀ ਹੈਗਾ, ਉੱਥੇ ਵੀ ਇਸੇ ਤਰੀਕੇ ਨਾਲ ਨਾਕਾਬੰਦੀ ਕੀਤੀ ਜਾਏਗੀ?
ਹਾਂਜੀ, ਉੱਥੇ ਜਿਹੜੇ SHO ਸਾਹਿਬ ਹੈਗੇ ਆ ਉਹਨਾਂ ਨੇ ਉੱਧਰ ਕੀਤਾ, ਤਕਰੀਬਨ ਸਾਰੇ SHO ਸਾਹਿਬ ਨੂੰ ਹਦਾਇਤਾਂ ਸੀਗੀਆਂ CP ਸਾਹਿਬ ਵੱਲੋਂ।
ਤੇ ਲਗਾਤਾਰ ਨਾਕੇ ਇਸੇ ਤਰੀਕੇ ਨਾਲ ਲੱਗਦੇ ਰਹਿਣਗੇ, ਅੱਜ ਇੱਕ ਸਿਰਫ ਸਪੈਸ਼ਲ checking ਸੀਗੀ ਇਹ?
ਨਹੀਂ ਜੀ, ਤਕਰੀਬਨ ਲੱਗਦੇ ਰਹਿਣਗੇ ਤੇ ਜਿੱਦਾਂ ਵੀ ਹੋਰ ਵੀ college ਹੈਗੇ ਵੰਡ ਕੇ college ਦੇ ਮੂਹਰੇ ਲਾਵਾਂਗੇ। ਤੇ ਵੈਸੇ ਵੀ ਅਸੀਂ ਜੇ ਪੂਰਾ ਟਾਈਮ ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਆ ਤਕਰੀਬਨ 1 ਤੋਂ 2 ਵਜੇ ਤੱਕ, ਉਸ ਵੇਲੇ PCR ਵੀ ਇੱਥੇ ਭੇਜਿਆ ਕਰਾਂਗੇ, ਆਪ ਵੀ ਗੇੜਾ ਮਾਰਿਆ ਕਰਾਂਗੇ ਤਾਂ ਕਿ ਜਿਹੜੇ ਹੁੱਲੜਬਾਜ਼ੀਆਂ ਨੂੰ ਨੱਥ ਪਾਈ ਜਾ ਸਕੇ। CP ਸਾਹਿਬ ਦਾ ਹੁਕਮ ਸੀ ਜਿਹੜਾ ਲੜਕੀਆਂ ਦੇ college ਜਾਂ ਸਕੂਲ ਹੈਗੇ ਆ ਜਿਹੜੇ ਉੱਥੇ ਹੁੱਲੜਬਾਜ਼ ਜਿਹੜੇ ਘੁੰਮਦੇ ਫਿਰਦੇ, ਗੇੜੀਆਂ ਮਾਰਦੇ ਫਿਰਦੇ ਵੀ, ਉਹਨਾਂ ਤੇ ਨੱਥ ਪਾਈ ਜਾਵੇ। ਉਹਨੂੰ ਮੰਦਿਰ ਜਾਂ ਰੱਖਦੇ ਹੋਏ ਅੱਜ 12 ਤੋਂ ਲੈ ਕੇ 2 ਵਜੇ ਤੱਕ ਸਪੈਸ਼ਲ ਜਿਹੜੀ checking ਕੀਤੀ ਗਈ ਆ।
ਜੀ।
ਤਕਰੀਬਨ ਅਸੀਂ 4 ਕੁ ਸਕੂਟਰ ਮੋਟਰਸਾਈਕਲ ਬੰਦ ਵੀ ਕੀਤੇ ਜਿਹੜੇ ਪੇਪਰ ਨਹੀਂ ਸੀਗੇ, ਹੈਲਮਟ ਨਹੀਂ ਸੀ, ਜਾਂ ਜਿਹੜਾ ਅਵਾਰਾਗਰਦੀ ਕਰਦੇ, 12-13 ਚਲਾਨ ਵੀ ਉਹਨਾਂ ਦੇ ਕੱਟੇ ਆ।
ਅਕਸਰ ਜਿਹੜੇ ਲੋਕ ਮੁੰਡੇ ਹੈਗੇ ਆ, ਉਹ ਹਮੇਸ਼ਾ ਜਿਹੜਾ ਕਹਿੰਦੇ ਵੀ ਅਸੀਂ ਕਿਸੇ ਨੂੰ ਲੈਣ ਆਏ ਆ, ਲੇਕਿਨ ਲੈਣ ਨਹੀਂ ਆਉਂਦੇ, ਜ਼ਿਆਦਾ ਪੱਕੇ ਕਰਦੇ ਆ, ਕਦੀ ਸਿਟੀ ਜਾਂ ਮੋਟਰਸਾਈਕਲ ਦੀ ਉੱਚੀ ਜਿਹੀ ਹਾਰਨ ਵਜਾਉਂਦੇ ਆ। ਲੱਗਦਾ ਵੀ ਇਹ ਪੂਰੀ ਤਰ੍ਹਾਂ ਨਕੇਲ ਕੱਸੀ ਜਾਊਗੀ ਨਾਕਾ।
ਹਾਂਜੀ ਬਿਲਕੁਲ ਜੀ, ਬਿਲਕੁਲ ਗੱਲ ਤੁਹਾਡੀ ਸਹੀ ਹੈ ਵੀ ਜਿਹੜਾ ਕਹਿੰਦੇ ਮੇਰੀ ਸਿਸਟਰ ਸੀ ਉਹਨੂੰ ਲੈਣਾ ਆਇਆ ਹੈਗਾ, ਪਰ ਉਹ ਅਸੀਂ ਵੈਰੀਫਾਈ ਕਰੀਦਾ ਹੈਗਾ, ਜਿਹੜਾ ਗਲਤ ਪੈ ਜਾਂਦਾ ਉਹ ਚਲਾਨ ਵੀ ਕਰੀਦਾ ਹੈਗਾ, ਜੇ ਬੌਂਡ ਕਰਨ ਵਾਲਾ ਬੌਂਡ ਵੀ ਕਰੀਦਾ, ਔਰ ਗਾਹਾਂ ਤੋਂ ਵੀ ਪੂਰੀ ਸਖਤੀ ਕੀਤੀ ਜਾਊਗੀ।
ਸਰ, ਇੱਥੇ ਜੇ ਘੁਮਾਰ ਮੰਡੀ ਦੇ ਵਿੱਚ ਇਹ ਜਿਹੜਾ ਰੋਡ ਹੈਗਾ ਵਾ, ਇੱਥੇ ਵੀ ਇਸ ਤਰ੍ਹਾਂ ਹੀ ਆ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਸ਼ਹਿਰ ਦੇ college ਆ, ਉੱਧਰ ਵੀ ਕਿਵੇਂ, ਉਹਨੂੰ ਕਿਵੇਂ ਦੇਖਦੇ ਹੋ?
ਤਾਂ ਸਰ ਜਿਹੜਾ ਅੱਜ ਆਪਰੇਸ਼ਨ ਚੱਲ ਰਿਹਾ, ਤਕਰੀਬਨ ਸਾਰੇ ਜਿਹੜੇ college ਹੈਗੇ ਲੜਕੀਆਂ college ਸਕੂਲ ਸਾਰੇ ਪਾਸੇ ਹਰ ਕਿਸੇ ਉੱਤੇ ਉਹਦੀ ਡਿਊਟੀ ਲੱਗੀ ਹੈ, ਸਾਰੇ ਇਹ ਕਰ ਰਹੇ ਆ।
ਤੇ ਅਪੀਲ ਕੀ ਆ? ਚਲਾਨ ਜਿਹੜੇ ਮੋਟਰਸਾਈਕਲ ਸਕੂਟਰ ਇਸ ਤਰ੍ਹਾਂ ਚਲਾਉਂਦੇ, ਬੁਲਟ ਚਲਾਉਂਦੇ ਆ, ਕੀ ਪੁਲਿਸ ਵੱਲੋਂ ਕੀ ਅਪੀਲ ਆ ਜੀ?
ਅਸੀਂ ਇਹ ਕਹਾਂਗੇ ਜਿਹੜਾ ਆਪਣੇ ਆਪ ਨੂੰ ਸੁਧਰਨ ਵੀ ਸੁਧਰਨ, ਔਰ ਗਲਤ ਇੱਕ ਤਾਂ ਰੋਂਗ ਸਾਈਡ ਇੱਕ ਹੈਲਮਟ ਤੋਂ ਬਗੈਰ ਆਪਣੇ ਕਾਗਜ਼ ਪੱਤਰ ਜੋ ਵੀ ਹੈ ਪੂਰੇ ਕੰਪਲੀਟ ਰੱਖਣ ਤੇ ਗਲਤ ਕੰਮ ਨਾ ਕਰਨ। ਜਿੱਦਾਂ ਲੜਕੀ ਦਾ college ਹੈਗਾ, ਇੱਥੇ ਆ ਕੇ ਜਿਹੜਾ ਵੀ ਖੜੂਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਠੀਕ ਹੈ।
ਸਰ, ਅੱਜ ਦੇ ਸਮੇਂ 'ਚ ਜਿਹੜਾ ਮੋਟਰਸਾਈਕਲ ਸਕੂਟਰ ਇੱਕ ਟ੍ਰੈਂਡ ਬਣਾ ਲਿਆ, ਤਿੰਨ ਤਿੰਨ ਬੈਠ ਕੇ ਜਾਂਦੇ ਆ, ਚਾਰ ਚਾਰ ਬੈਠ ਕੇ ਜਾਂਦੇ ਆ, ਉਹ ਪੁਲਿਸ ਕਿਸ ਤਰ੍ਹਾਂ ਕਾਰਵਾਈ ਕਰਦੀ ਹੈ?
ਉਹਨਾਂ ਦੀ ਸਖਤਾਈ ਕਰਦੇ, ਉਹਨਾਂ ਦੇ ਚਲਾਨ ਕਰਦੇ ਆ, ਜੇ ਬੌਂਡ ਕਰਨਾ ਬੌਂਡ ਵੀ ਕਰਦੇ, ਜਿਹਨਾਂ ਕੋਲ ਕਾਗਜ਼ ਪੱਤਰ ਨਹੀਂ ਹੋਏਗਾ ਉਹਨੂੰ ਬੌਂਡ ਵੀ ਕਰੀਦਾ ਹੈਗਾ, ਜੇ ਕਾਗਜ਼ ਪੱਤਰ ਉਹ ਜੋ ਵੀ ਉਹਨਾਂ ਗਲਤੀ ਕੀਤੀ ਹੈ ਉਹਦਾ ਚਲਾਨ ਕਰੀਦਾ।